ਧੂਰੀ ਵਿਖੇ ਤੜਕਸਾਰ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿਸ ਵਿੱਚ ਇੱਕ ਟਰਾਲੇ ਵੱਲੋਂ ਤਿੰਨ ਵਾਹਨਾਂ ਨੂੰ ਬੁਰੀ ਤਰ੍ਹਾਂ ਨਾਲ ਟੱਕਰ ਮਾਰ ਦਿੱਤੀ ਗਈ। ਇਸ ਹਾਦਸੇ ਵਿੱਚ ਦੋ ਟਰੱਕ, ਇੱਕ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੇ ਗਏ। ਇਸ ਹਾਦਸੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਟਰੱਕ ਡਰਾਈਵਰ ਨੂੰ ਨੀਂਦ ਆਉਣ ਕਾਰਨ ਇਹ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ ਹੈ। ਮੀਡੀਆ ਨਾਲ ਗੱਲ ਕਰਦਿਆਂ ਨਜ਼ਦੀਕੀ ਢਾਬੇ ਮਾਲਕ ਨੇ ਕੀ ਕਿਹਾ ਇਸ ਹਾਦਸੇ ਸੰਬੰਧੀ, ਤੁਸੀਂ ਵੀ ਸੁਣੋ।
ਦੂਜੀ ਗੱਡੀ ਦੇ ਵਿੱਚ, ਠੀਕ ਨਹੀਂ, ਇਹ ਟਕਰਾਇਆ। ਫਿਰ ਉਸ ਤੋਂ ਬਾਅਦ ਇਹਨੇ ਮਤਲਬ ਕਿ ਤੋਂ ਕੰਟਰੋਲ ਖੋ ਗਿਆ।
ਕੀ ਨਾਮ ਵੀਰੇ ਤੁਹਾਡਾ?
ਜਗਜੀਤ ਸਿੰਘ ਆ ਬਈ।
ਤੁਸੀਂ ਮੌਕੇ ਤੇ ਸੀਗੇ, ਕਿਵੇਂ ਹੋਇਆ ਐਕਸੀਡੈਂਟ ਪਤਾ ਕੁਛ?
ਵੀਰ ਜੀ, ਇਹ ਚਾਹ ਪੀਣ ਲਈ ਰੁਕੇ ਸੀ ਕਾਰ ਵਾਲੇ ਬਈ, ਤੇ ਇਹ ਸਾਈਡ ਤੇ ਖੜੇ ਸੀ, ਪਿੱਛੋਂ ਟਰਾਲਾ ਬਹੁਤ ਤੇਜ਼ ਆਇਆ ਤੇ ਉਹਨਾਂ ਨੇ ਇਹਨਾਂ ਨੂੰ ਟੱਕਰ ਮਾਰਤੀ।
ਕਿੰਨੀਆਂ ਗੱਡੀਆਂ ਨੂੰ ਟੱਕਰ ਮਾਰਤੀ ਇਹਨੇ?
ਤਿੰਨ ਗੱਡੀਆਂ ਖੜੀਆਂ ਸੀ, ਦੋ ਵੱਡੀਆਂ ਗੱਡੀਆਂ ਸੀ, ਇੱਕ ਇਹਨਾਂ ਦੀ ਕਾਰ ਸੀ। ਪਹਿਲਾਂ ਦੂਜੀ ਗੱਡੀ 'ਚ ਲੱਗਿਆ ਤੇ ਉਸ ਤੋਂ ਬਾਅਦ ਇਹਨਾਂ ਜਾ ਕੇ ਟੱਕਰ ਮਾਰੀ ਆ ਜੀ ਉਹਨੇ।
ਤੁਸੀਂ ਇੱਥੇ ਚਾਹ ਬਣਾਉਂਦੇ ਹੋ?
ਹਾਂ ਜੀ ਹਾਂ, ਆਪਣਾ ਇਹ ਢਾਬਾ ਆਪਣੀ ਆ ਜੀ।
ਕੋਈ ਨੁਕਸਾਨ ਦਾ ਹਿਸਾਬ ਨਾਲ ਕੋਈ ਸੱਟਾਂ ਫੇਟਾਂ?
ਨਹੀਂ, ਬੰਦੇ ਦਾ ਨੁਕਸਾਨ ਤਾਂ ਠੀਕ ਆ, ਬਚ ਗਿਆ ਜੀ। ਬਾਕੀ ਆ ਜਿਹੜਾ ਟਰਾਲੇ ਦਾ ਹੈਗਾ ਵਹੀਕਲ ਦਾ ਨੁਕਸਾਨ ਆ ਜੀ।
ਚਲੋ ਨਹੀਂ। ਕੀ ਨਾਮ ਵੀਰ ਜੀ ਤੁਹਾਡਾ?
ਸਰ, ਮੇਰਾ ਨਾਮ ਹਰਵਿੰਦਰ ਸਿੰਘ ਹੈਗਾ, ਮੈਂ ਉਰੇ ਆਪਣੇ ਧੂਰੀ ਦਾ ਰਹਿਣ ਵਾਲਾ ਗਾ।
ਇਹ ਕਿਵੇਂ ਹੋਇਆ ਐਕਸੀਡੈਂਟ? ਤੁਸੀਂ ਕੀ ਇੱਥੇ ਤੁਹਾਡੀ ਗੱਡੀ ਕਿਹੜੀ ਸੀ ਇਹਦੇ ਵਿੱਚ?
ਸਰ, ਸਾਡੀ ਗੱਡੀ ਆ ਕਰੋਲਾ ਅਲਟਿਸ ਸੀ ਤੇ ਦੋ ਗੱਡੀਆਂ ਇੱਧਰ ਪਿੱਛੇ ਖੜੀਆਂ ਨੇ। ਅਸੀਂ ਉਰੇ ਸਰ ਚਾਹ ਪੀਣ ਆਏ ਸੀ, ਮਾਰਨਿੰਗ ਟਾਈਮ ਦਾ ਟਾਈਮ ਸੀ। ਅਸੀਂ ਚਾਹ ਪੀਂਦੇ ਹੋਏ ਗੱਡੀ ਦੇ ਵਿੱਚ ਪੈਸੇ ਦੇ ਕੇ ਜਾ ਰਹੇ ਆਂਗੇ ਤੇ ਇੱਕੋ ਲਗਤ ਇਹ ਗੱਡੀ ਦੀ ਅੱਖ ਲੱਗ ਗਈ ਡਰਾਈਵਰ ਦੀ, ਪਤਾ ਨਹੀਂ ਮੈਨੂੰ ਕੀ ਹੋਇਆ ਉਹਨੂੰ। ਉਹਨੇ ਪਹਿਲੀ ਗੱਡੀ ਪਹਿਲਾਂ ਤਾਂ ਉਹ ਗੱਡੀ 407 ਦੇ ਵਿੱਚ ਮਾਰਿਆ, ਉਸ ਤੋਂ ਬਾਅਦ ਆਹ ਪਿੱਛੇ ਗੱਡੀ ਖੜੀ ਹੈਗੀ, ਇਹਦੇ ਵਿੱਚ ਮਾਰਿਆ ਸਰ। ਫਿਰ ਇਹਨੇ ਸਾਨੂੰ ਘੜੀਸਦੀ ਹੋਈ ਗੱਡੀ ਇੱਧਰ ਲੈ ਗਈ ਹੈਗੀ ਕੰਧ ਵੱਲ ਨੂੰ।
ਨੁਕਸਾਨ ਦੀ ਗੱਲ ਕੀਤੀ ਜਾਵੇ?
ਸਰ, ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਹੈਗਾ। ਬਾਕੀ ਸਰ ਤੁਹਾਡੇ ਸਾਹਮਣੇ ਸਾਡਾ ਸਾਰਾ ਜੋ ਵੀ ਨੁਕਸਾਨ ਹੋਇਆਗਾ, ਬਾਕੀ ਆ ਦੂਜੀਆਂ ਗੱਡੀਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਜਿਵੇਂ ਉਹਦੇ ਘੋੜੇ ਦੇ ਕੈਬਨ ਦੀ ਗੱਲ ਕੀਤੀ ਹੈ, ਡਰਾਈਵਰ ਬੜੀ ਮੁਸ਼ਕਲ ਨਾਲ ਕੱਢਿਆ ਹੋਣਾ।
ਡਰਾਈਵਰ ਸਰ ਬਹੁਤ ਮੁਸ਼ਕਿਲ ਨਾਲ ਅਸੀਂ ਕੱਢਿਆ। ਪਹਿਲਾਂ ਸਰ ਅਸੀਂ ਨਿਕਲੇ ਆਂਗੇ, ਠੀਕ ਨਹੀਂ, ਫਿਰ ਸਰ ਉਸ ਤੋਂ ਬਾਅਦ ਅਸੀਂ ਉਹਨੂੰ ਕੱਢਿਆ ਕਿਉਂਕਿ ਉਹਦੇ ਕੂਕਾਂ ਸੁਣ ਰਹੀਆਂ ਸੀ ਸਾਨੂੰ।
ਕਿੰਨੇ ਜਾਣੇ ਤੇ ਉਹਦੇ ਵਿੱਚ?
ਉਹਦੇ ਵਿੱਚ ਸਰ ਇੱਕ ਜਾਣਾ ਹੀ ਸੀ।
ਕਿਵੇਂ ਆ ਉਹਦੀ ਹਾਲਾਤ ਨੂੰ ਦੇਖਿਆ ਜਾਵੇ?
ਉਹਦੇ ਹਾਲਾਤ ਸਰ, ਉਹਦੇ ਚੈਸਟ ਦੇ ਵਿੱਚ ਹੋਲ ਹੋ ਗਿਆ ਹੈ ਤੇ ਉਹਨੂੰ ਨਾਲ ਦੀ ਨਾਲ ਅਸੀਂ ਐਂਬੂਲੈਂਸ ਬੁਲਾ ਕੇ ਸੰਗਰੂਰ ਰੈਫਰ ਕਰਤੇ।
ਕੀ ਨਾਂ ਤੁਹਾਡਾ?
ਜੋਗਿੰਦਰ ਸਿੰਘ ਨਾਮ ਹੈ ਜੀ।
ਕਦੋਂ ਦੀ ਘਟਨਾ ਹੈ, ਕਿਵੇਂ ਹੋਇਆ, ਕੀ ਗੱਲਬਾਤ ਹੈ?
ਸਵੇਰੇ 4 ਵਜੇ ਦੀ ਘਟਨਾ ਜੀ। ਇਹ ਡਰਾਈਵਰ ਜਿਹੜਾ ਘੋੜੇ ਵਾਲਾ ਗਾ, ਇਹ ਗੁਰਸਿੱਖ ਬੰਦਾ ਗਾ ਜੀ। ਅੱਖ ਲੱਗ ਗਈ ਸੀ ਇਹਦੀ ਜੀ। ਮਗਰ ਇਹ ਤਿੰਨ ਗੱਡੀਆਂ ਖੜੀਆਂ ਸੀ, ਇਹ ਤਿੰਨੇ ਗੱਡੀਆਂ ਦੇ ਵਿੱਚ ਲੈ ਕੇ ਆਂਦਾ ਹੋਇਆ ਹੋਇਆ ਜੀ।
ਜੇ ਨੁਕਸਾਨ ਦੀ ਗੱਲ ਕੀਤੀ ਜਾਵੇ, ਕੋਈ ਜਾਨੀ ਮਾਲੀ ਨੁਕਸਾਨ, ਕੋਈ ਸੱਟ ਫੇਟ?
ਨਹੀਂ, ਕੋਈ ਜਾਨੀ ਮਾਨੀ ਨੁਕਸਾਨ ਤਾਂ
ਆਹ ਤਾਂ ਖੜੀ ਸੀ ਜੀ, ਮੇਰਾ ਵੈਸੀ। ਅੱਛਾ, ਵੈਸੇ ਖੜੀ ਸੀ। ਇਹ ਤਾਂ ਵੈਸੇ ਹੀ ਖੜੀ ਸੀ। ਉਹਦਾ ਆਪਸ ਵਿੱਚ, ਇਹਨਾਂ ਦੀ ਆਪਸ ਵਿੱਚ ਬਾਤ ਸੀ ਟਰਾਲੀ।